ਕੀ ਤੁਸੀਂ ਵੀ ਸੁਣਿਆ ਕਿ ਸਿਰਫ ਸੋਚ ਕੇ ਆਪਣੀ ਕਿਸਮਤ ਬਦਲੀ ਜਾ ਸਕਦੀ ਹੈ, ਕਿ ਜੋ ਤੁਸੀਂ ਚਾਹੁੰਦੇ ਹੋ ਉਹ ਸੋਚ-ਸੋਚ ਕੇ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਸਕਦੇ ਹੋ? ਇਹਨੂੰ ਕਹਿੰਦੇ ਆ law of attraction. ਕੋਈ ਕਹਿੰਦਾ ਇਹ ਸੱਚ ਆ, ਕੋਈ ਕਹਿੰਦਾ ਇਹ ਸਿਰਫ ਮਨ ਦਾ ਵਹਿਮ ਆ। ਕਿੰਨੀਆਂ ਹੀ ਕਿਤਾਬਾਂ ਤੇ ਫਿਲਮਾਂ ਇਸ ਬਾਰੇ ਗੱਲਾਂ ਕਰਦੀਆਂ ਨੇ, ਪਰ ਅਸਲ ਸੱਚ ਕੀ ਆ? ਕੀ ਇਹ ਸੱਚਮੁੱਚ ਦੇ ਵਿੱਚ ਕੰਮ ਕਰਦਾ ਜਾਂ ਇਹ ਸਿਰਫ ਇੱਕ ਮਿੱਥ ਆ? ਅੱਜ ਆਪਾਂ ਇਸ ਰਹੱਸ ਤੋਂ ਹੀ ਪਰਦਾ ਚੁੱਕਾਂਗੇ। ਅਸੀਂ ਇਸ ਨੂੰ ਸਾਇੰਸ, ਸਾਈਕੋਲੋਜੀ ਅਤੇ ਅਸਲ ਜ਼ਿੰਦਗੀ ਦੇ ਤਜਰਬਿਆਂ ਦੀ ਨਜ਼ਰ ਨਾਲ ਦੇਖਾਂਗੇ। ਕੋਈ ਬਣਾਈ ਹੋਈ ਗੱਲ ਨਹੀਂ, ਸਿਰਫ ਸੱਚ। ਹਰ ਰੋਜ਼ ਲੱਖਾਂ ਲੋਕ ਇਸ ਵਿਸ਼ਵਾਸ ਨਾਲ law of attraction ਦੀਆਂ ਵੀਡੀਓਜ਼ ਦੇਖਦੇ ਨੇ ਕਿ ਉਹ ਸਿਰਫ ਸੋਚ ਕੇ ਆਪਣੀ ਕਿਸਮਤ ਬਦਲ ਸਕਦੇ ਨੇ। ਉਹ ਅਫਰਮੇਸ਼ਨਸ ਲਿਖਦੇ ਨੇ, ਆਪਣੇ ਕਮਰਿਆਂ ਦੇ ਵਿੱਚ ਵਿਜ਼ਨ ਬੋਰਡ ਲਗਾਉਂਦੇ ਨੇ ਤੇ ਸੋਸ਼ਲ ਮੀਡੀਆ ਤੇ ਪੋਜ਼ਿਟਿਵ ਕੋਟਸ ਸ਼ੇਅਰ ਕਰਦੇ ਨੇ। ਪਰ ਜੇ ਇਹ ਸਭ ਇੰਨਾ ਹੀ ਸ਼ਕਤੀਸ਼ਾਲੀ ਆ, ਤਾਂ ਫਿਰ ਹਰ ਕੋਈ ਕਰੋੜਪਤੀ ਕਿਉਂ ਨਹੀਂ? ਹਰ ਕਿਸੇ ਨੂੰ ਆਪਣੀ ਪਸੰਦੀਦਾ ਨੌਕਰੀ ਕਿਉਂ ਨਹੀਂ ਮਿਲਦੀ? ਇਸ ਦਾ ਕਾਰਨ ਇਹ ਹੈ ਕਿ ਜਿਹੜਾ ਅੱਧਾ ਸੱਚ ਸਾਨੂੰ ਦੱਸਿਆ ਜਾਂਦਾ ਹੈ, ਉਹ ਕਹਾਣੀ ਦਾ ਸਿਰਫ ਇੱਕ ਹਿੱਸਾ। ਅੱਜ ਇਸ ਮਿੱਥ ਨੂੰ ਤੋੜਾਂਗੇ ਅਤੇ ਤੁਹਾਨੂੰ ਇਸ ਦੇ ਪਿੱਛੇ ਦੀ ਅਸਲੀ ਸੱਚਾਈ ਅਤੇ ਵਿਗਿਆਨ ਦੱਸੂੰਗਾ। ਗੱਲ ਆ ਦੋ ਹਜ਼ਾਰ ਛੇ ਦੀ, ਇੱਕ ਕਿਤਾਬ ਆਈ ਜਿਸ ਦਾ ਨਾਮ ਸੀ ਦਾ ਸੀਕ੍ਰੇਟ। ਇਸ ਕਿਤਾਬ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਇਸ ਨੇ ਕਿਹਾ ਕਿ ਇਹ ਇੱਕ ਬਹੁਤ ਹੀ ਖਾਸ ਰਾਜ ਹੈ ਜੋ ਬਹੁਤ ਘੱਟ ਲੋਕਾਂ ਨੂੰ ਪਤਾ। ਕਿਤਾਬ ਦਾ ਮੁੱਖ ਸਿਧਾਂਤ ਸੀ ਕਿ ਜੋ ਤੁਸੀਂ ਸੋਚਦੇ ਹੋ, ਯੂਨੀਵਰਸ ਉਹੀ ਚੀਜ਼ਾਂ ਤੁਹਾਡੇ ਵੱਲ ਖਿੱਚਦਾ ਏ। ਭਾਵ ਜੇ ਤੁਸੀਂ ਰੋਜ਼ ਸੋਚਦੇ ਹੋ ਕਿ ਤੁਸੀਂ ਸਫਲ ਬਿਜ਼ਨਸਮੈਨ ਹੋ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਸੱਚਮੁੱਚ ਦੇ ਵਿੱਚ ਸਫਲ ਬਣ ਜਾਓਗੇ। ਇਹ ਸੁਣਨ ਦੇ ਵਿੱਚ ਕਿਸੇ ਜਾਦੂ ਤੋਂ ਘੱਟ ਨਹੀਂ ਲੱਗਦਾ, ਪਰ ਇਹ ਵਿਚਾਰ ਅਸਲ ਦੇ ਵਿੱਚ ਬਹੁਤ ਪੁਰਾਣਾ ਏ। ਉੱਨੀਵੀਂ ਸਦੀ ਦੇ ਵਿੱਚ ਇੱਕ ਅੰਦੋਲਨ ਸ਼ੁਰੂ ਹੋਇਆ ਸੀ ਜਿਸ ਨੂੰ ਨਿਊ ਥਾਟ ਮੂਵਮੈਂਟ ਕਿਹਾ ਜਾਂਦਾ ਸੀ। ਇਸ ਅੰਦੋਲਨ ਦੇ ਲੋਕ ਮੰਨਦੇ ਸਨ ਕਿ ਸਾਡਾ ਮਨ ਸਾਡੀ ਕਿਸਮਤ ਬਦਲ ਸਕਦਾ ਏ। ਫਿਰ ਇਹੀ ਵਿਚਾਰ ਕਿਤਾਬਾਂ, ਫਿਲਮਾਂ ਅਤੇ ਮਸ਼ਹੂਰ ਮੋਟੀਵੇਸ਼ਨਲ ਸਪੀਕਰਸ ਰਾਹੀਂ ਇੱਕ ਵਾਰ ਫਿਰ ਤੋਂ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ ਅਤੇ ਅੱਜ ਵੀ ਬਹੁਤ ਸਾਰੇ ਲੋਕ ਇਸ ਵਿੱਚ ਵਿਸ਼ਵਾਸ ਰੱਖਦੇ ਨੇ। Myth and facts. ਚਲੋ ਹੁਣ ਗੱਲ ਕਰਦੇ ਹਾਂ law of attraction ਨਾਲ ਜੁੜੇ ਕੁਝ ਵੱਡੇ ਝੂਠ ਅਤੇ ਸੱਚਾਈਆਂ ਦੀ। ਮਿੱਥ ਨੰਬਰ ਪਹਿਲਾ, ਬਸ ਸੋਚ ਲਓ ਤੇ ਸਭ ਕੁਝ ਹੋ ਜਾਊਗਾ। ਸਾਈਕੋਲੋਜੀ ਦੀ ਖੋਜ ਦੱਸਦੀ ਹੈ ਕਿ ਸਿਰਫ ਸੋਚਣ ਨਾਲ ਨੱਬੇ ਪਰਸੈਂਟ ਕੇਸਾਂ ਵਿੱਚ ਕੁਝ ਨਹੀਂ ਹੁੰਦਾ। ਵਿਜ਼ੂਅਲਾਈਜੇਸ਼ਨ ਤੁਹਾਨੂੰ ਮੋਟੀਵੇਟ ਜ਼ਰੂਰ ਕਰਦੀ ਹੈ, ਪਰ ਜਦੋਂ ਤੱਕ ਤੁਸੀਂ ਐਕਸ਼ਨ ਨਹੀਂ ਲੈਂਦੇ, ਨਤੀਜੇ ਜ਼ੀਰੋ ਰਹਿਣਗੇ। ਮਿੱਥ ਨੰਬਰ ਦੂਜਾ, ਯੂਨੀਵਰਸ ਤੁਹਾਡੀ ਵਾਈਬ੍ਰੇਸ਼ਨ ਸੁਣ ਕੇ ਕੰਮ ਕਰਦਾ ਏ। ਇਸ ਦੇ ਪਿੱਛੇ ਕੋਈ ਜਾਦੂ ਨਹੀਂ, ਬਲਕਿ ਤੁਹਾਡੇ ਦਿਮਾਗ ਦਾ ਇੱਕ ਹਿੱਸਾ ਜਿਸ ਨੂੰ ਰੈਟੀਕੂਲਰ ਐਕਟੀਵੇਸ਼ਨ ਸਿਸਟਮ ਕਹਿੰਦੇ ਨੇ। ਇਹ ਇੱਕ ਫਿਲਟਰ ਦੀ ਤਰ੍ਹਾਂ ਕੰਮ ਕਰਦਾ ਹੈ। ਜਦੋਂ ਤੁਸੀਂ ਕਿਸੇ ਚੀਜ਼ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹੋ, ਤਾਂ ਇਹ ਤੁਹਾਨੂੰ ਉਸ ਨਾਲ ਜੁੜੀਆਂ ਉਹ ਚੀਜ਼ਾਂ ਅਤੇ ਉਹ ਮੌਕੇ ਦਿਖਾਉਣਾ ਸ਼ੁਰੂ ਕਰ ਦਿੰਦਾ ਜੋ ਤੁਸੀਂ ਪਹਿਲਾਂ ਨਜ਼ਰਅੰਦਾਜ਼ ਕਰ ਦਿੰਦੇ ਸੀ। ਮਿੱਥ ਨੰਬਰ ਤੀਜਾ, ਜੇ ਨੈਗੇਟਿਵ ਸੋਚਿਆ ਤਾਂ ਨੈਗੇਟਿਵ ਭਵਿੱਖ ਹੋਊਗਾ। ਹਰ ਕੋਈ ਨੈਗੇਟਿਵ ਸੋਚਦਾ ਅਤੇ ਇਹ ਬਿਲਕੁਲ ਨਾਰਮਲ ਆ। ਸਮੱਸਿਆ ਉਦੋਂ ਆਉਂਦੀ ਹੈ ਜਦੋਂ ਇਹ ਸੋਚ ਤੁਹਾਡੇ ਐਕਸ਼ਨ ਨੂੰ ਵੀ ਨੈਗੇਟਿਵ ਬਣਾ ਦਿੰਦੀ ਹੈ।
ਅਸਲ ਸੱਚਾਈ ਇਹ ਆ ਵੀ ਸਫਲਤਾ ਦੀ ਅਸਲ ਤਾਕਤ ਇਹਨਾਂ ਤਿੰਨ ਚੀਜ਼ਾਂ ਦੇ ਸੁਮੇਲ ਦੇ ਵਿੱਚ ਆ: ਪੋਜ਼ਿਟਿਵ ਸੋਚ, ਕਲੀਅਰ ਗੋਲ ਤੇ ਕੰਸਿਸਟੈਂਸੀ। ਇਹ ਕੋਈ ਜਾਦੂ ਨਹੀਂ, ਬਲਕਿ ਤੁਹਾਡੇ ਮਨ ਨੂੰ ਸਹੀ ਦਿਸ਼ਾ ਦੇ ਵਿੱਚ ਪ੍ਰੋਗਰਾਮ ਕਰਨ ਦਾ ਤਰੀਕਾ ਏ। ਹੁਣ ਗੱਲ ਕਰਦੇ ਹਾਂ ਇਸ ਦੇ ਪਿੱਛੇ ਦੀ ਸਾਇੰਸ ਦੀ। ਜਦੋਂ ਤੁਸੀਂ ਆਪਣੇ ਟੀਚੇ ਨੂੰ ਬਹੁਤ ਸਪਸ਼ਟ ਤਰੀਕੇ ਨਾਲ ਸੋਚਦੇ ਹੋ ਜਾਂ ਵਿਜ਼ੂਅਲਾਈਜ਼ ਕਰਦੇ ਹੋ, ਤਾਂ ਤੁਹਾਡਾ ਦਿਮਾਗ ਦੇ ਵਿੱਚ ਡੋਪਾਮਾਈਨ ਨਾਮ ਦਾ ਇੱਕ ਕੈਮੀਕਲ ਰਿਲੀਜ਼ ਹੁੰਦਾ। ਇਹ ਉਹ ਕੈਮੀਕਲ ਆ ਜੋ ਤੁਹਾਨੂੰ ਖੁਸ਼ੀ, ਸੰਤੁਸ਼ਟੀ ਮਹਿਸੂਸ ਕਰਵਾਉਂਦਾ ਅਤੇ ਨਾਲ ਹੀ ਤੁਹਾਡੀ ਮੋਟੀਵੇਸ਼ਨ ਨੂੰ ਕਈ ਗੁਣਾ ਵਧਾ ਦਿੰਦਾ ਏ। ਇਸ ਨਾਲ ਤੁਹਾਡੇ ਦਿਮਾਗ ਦਾ R A S ਯਾਨੀ ਰੈਟੀਕੂਲਰ ਐਕਟੀਵੇਸ਼ਨ ਸਿਸਟਮ ਨਾਮ ਦਾ ਹਿੱਸਾ ਐਕਟੀਵੇਟ ਹੋ ਜਾਂਦਾ। ਇਹ ਇੱਕ ਫਿਲਟਰ ਵਾਂਗ ਕੰਮ ਕਰਦਾ ਹੈ ਜੋ ਤੁਹਾਨੂੰ ਸਿਰਫ ਉਹੀ ਚੀਜ਼ਾਂ ਦਿਖਾਉਂਦਾ ਹੈ ਜੋ ਤੁਹਾਡੇ ਲਈ ਜ਼ਰੂਰੀ ਨੇ। ਜੇ ਤੁਸੀਂ ਇੱਕ ਕਾਰ ਖਰੀਦਣਾ ਚਾਹੁੰਦੇ ਹੋ, ਤਾਂ ਤੁਹਾਨੂੰ ਉਸੇ ਤਰ੍ਹਾਂ ਦੀਆਂ ਕਾਰਾਂ ਸੜਕ ਤੇ ਜ਼ਿਆਦਾ ਦਿਖਣ ਲੱਗ ਪੈਣਗੀਆਂ। ਇਸ ਲਈ law of attraction ਸੱਚਮੁੱਚ ਦੇ ਵਿੱਚ ਕੰਮ ਕਰਦਾ ਹੈ, ਪਰ ਸਿਰਫ ਉਦੋਂ ਜਦੋਂ ਤੁਸੀਂ ਸੋਚਣ ਦੇ ਨਾਲ-ਨਾਲ ਉਸ ਨੂੰ ਪ੍ਰਾਪਤ ਕਰਨ ਲਈ ਐਕਸ਼ਨ ਵੀ ਲੈਂਦੇ ਹੋ। ਹੁਣ ਜਦੋਂ ਸਾਨੂੰ ਸੱਚਾਈ ਦਾ ਪਤਾ ਲੱਗ ਗਿਆ, ਤਾਂ ਆਓ ਦੇਖੀਏ ਕਿ ਅਸੀਂ ਇਸ ਸ਼ਕਤੀ ਨੂੰ ਅਸਲ ਦੇ ਵਿੱਚ ਕਿਵੇਂ ਵਰਤ ਸਕਦੇ ਹਾਂ। ਇੱਥੇ ਇੱਕ ਬਹੁਤ ਹੀ ਸਧਾਰਨ ਫਾਰਮੂਲਾ ਹੈ ਜੋ ਤੁਸੀਂ ਅਪਣਾ ਸਕਦੇ ਹੋ। ਸਟੈਪ ਪਹਿਲਾ, ਕਲੈਰਿਟੀ। ਸਭ ਤੋਂ ਪਹਿਲਾਂ ਇਹ ਜਾਣੋ ਕਿ ਤੁਸੀਂ ਕੀ ਚਾਹੁੰਦੇ ਹੋ। ਇਸ ਨੂੰ ਸਿਰਫ ਸੋਚੋ ਨਾ, ਸਗੋਂ ਕਾਗਜ਼ ਤੇ ਲਿਖੋ। ਜਿੰਨੇ ਜ਼ਿਆਦਾ ਖਾਸ ਵੇਰਵੇ ਹੋਣਗੇ, ਓਨਾ ਹੀ ਵਧੀਆ ਏ। ਜਿਵੇਂ ਕਿ ਮੈਂ ਦਸ ਲੱਖ ਰੁਪਈਆ ਕਮਾਉਣਾ ਨਹੀਂ, ਬਲਕਿ ਮੈਂ ਇਕੱਤੀ ਦਸੰਬਰ ਵੀਹ ਸੌ ਪੱਚੀ ਤੱਕ ਆਪਣੇ ਆਨਲਾਈਨ ਬਿਜ਼ਨਸ ਤੋਂ ਦਸ ਲੱਖ ਰੁਪਈਆ ਕਮਾਉਣਾ। ਸਟੈਪ ਦੂਜਾ, ਵਿਜ਼ੂਅਲਾਈਜੇਸ਼ਨ। ਹਰ ਰੋਜ਼ ਪੰਜ ਮਿੰਟ ਲਈ ਅੱਖਾਂ ਬੰਦ ਕਰੋ। ਕਲਪਨਾ ਕਰੋ ਕਿ ਤੁਸੀਂ ਆਪਣਾ ਟੀਚਾ ਪਹਿਲਾਂ ਹੀ ਹਾਸਲ ਕਰ ਲਿਆ ਹੈ। ਮਹਿਸੂਸ ਕਰੋ ਕਿ ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ। ਇਹ ਤੁਹਾਡੇ ਦਿਮਾਗ ਨੂੰ ਉਸ ਟੀਚੇ ਨੂੰ ਪ੍ਰਾਪਤ ਕਰਨ ਦੇ ਵਿੱਚ ਹੋਰ ਮੋਟੀਵੇਟ ਕਰੂਗਾ। ਸਟੈਪ ਤੀਜਾ, ਐਕਸ਼ਨ ਪਲਾਨ। ਸਭ ਤੋਂ ਮਹੱਤਵਪੂਰਨ ਕਦਮ। ਸਿਰਫ ਸੋਚਣ ਨਾਲ ਕੁਝ ਨਹੀਂ ਹੋਊਗਾ। ਹਰ ਰੋਜ਼ ਆਪਣੇ ਵੱਡੇ ਟੀਚੇ ਨੂੰ ਛੋਟੇ ਕੰਮਾਂ ਦੇ ਵਿੱਚ ਵੰਡੋ ਅਤੇ ਇੱਕ ਕੰਮ ਜ਼ਰੂਰ ਕਰੋ ਜੋ ਤੁਹਾਨੂੰ ਤੁਹਾਡੇ ਟੀਚੇ ਦੇ ਨੇੜੇ ਲੈ ਕੇ ਜਾਵੇ। ਸਟੈਪ ਚਾਰ, ਗ੍ਰੈਟੀਟਿਊਡ। ਉਹਨਾਂ ਚੀਜ਼ਾਂ ਲਈ ਸ਼ੁਕਰਗੁਜ਼ਾਰ ਰਹੋ ਜੋ ਤੁਹਾਡੇ ਕੋਲ ਪਹਿਲਾਂ ਹੀ ਨੇ। ਇਹ ਤੁਹਾਡੇ ਦਿਮਾਗ ਨੂੰ ਘਾਟ ਦੀ ਬਜਾਏ ਖੁਸ਼ਹਾਲੀ ਦੇ ਮੂਡ ਦੇ ਵਿੱਚ ਲੈ ਕੇ ਜਾਂਦਾ, ਜਿਸ ਨਾਲ ਤੁਸੀਂ ਹੋਰ ਪੋਜ਼ਿਟਿਵ ਸੋਚ ਨਾਲ ਕੰਮ ਕਰ ਸਕਦੇ ਹੋ। ਹੁਣ ਗੱਲ ਸਿਰਫ ਦੇਖਣ ਦੀ ਨਹੀਂ, ਬਲਕਿ ਕਰਕੇ ਦੇਖਣ ਦੀ ਹੈ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਚੈਲੰਜ ਦੇਣਾ ਚਾਹੁੰਦਾ। ਅਗਲੇ ਸੱਤ ਦਿਨਾਂ ਲਈ ਤੁਸੀਂ ਆਪਣਾ ਕੋਈ ਵੀ ਇੱਕ ਛੋਟਾ ਜਿਹਾ ਟੀਚਾ ਚੁਣੋ, ਫਿਰ ਰੋਜ਼ ਪੰਜ ਮਿੰਟ ਲਈ ਉਸ ਟੀਚੇ ਬਾਰੇ ਸੋਚੋ ਕਿ ਤੁਸੀਂ ਉਸ ਨੂੰ ਪਹਿਲਾਂ ਹੀ ਪ੍ਰਾਪਤ ਕਰ ਲਿਆ ਹੈ ਅਤੇ ਉਸ ਤੋਂ ਬਾਅਦ ਉਸ ਟੀਚੇ ਵੱਲ ਇੱਕ ਛੋਟਾ ਜਿਹਾ ਕਦਮ ਜ਼ਰੂਰ ਚੁੱਕੋ। ਸੱਤਵੇਂ ਦਿਨ ਤੁਸੀਂ ਦੇਖੋਗੇ ਕਿ ਤੁਹਾਡੇ ਸੋਚਣ ਦਾ ਤਰੀਕਾ ਬਦਲਿਆ ਹੈ ਕਿ ਨਹੀਂ। ਇਹ ਕੋਈ ਜਾਦੂ ਨਹੀਂ, ਇਹ ਇੱਕ ਤਜਰਬਾ ਹੈ। ਆਪਣੇ ਰਿਜ਼ਲਟ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਡੇ ਜਵਾਬ ਦੀ ਉਡੀਕ ਕਰਾਂਗਾ। ਤਾਂ ਅੰਤ ਦੇ ਵਿੱਚ ਇਹ ਗੱਲ ਸਾਫ਼ ਹੁੰਦੀ ਹੈ ਵੀ law of attraction ਕੋਈ ਜਾਦੂ ਨਹੀਂ, ਇਹ ਤੁਹਾਡੇ ਦਿਮਾਗ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਦਾ ਤਰੀਕਾ ਏ। ਇਹ ਇੱਕ ਮਾਨਸਿਕ ਤਕਨੀਕ ਆ। ਜੇ ਤੁਸੀਂ ਸਿਰਫ ਸੁਪਨੇ ਦੇਖਦੇ ਰਹੋਗੇ ਤੇ ਕੁਝ ਨਹੀਂ ਕਰੋਗੇ, ਤਾਂ ਤੁਹਾਡੀ ਜ਼ਿੰਦਗੀ ਵਿੱਚ ਕੁਝ ਨਹੀਂ ਬਦਲੂਗਾ। ਪਰ ਜੇ ਤੁਸੀਂ ਆਪਣੇ ਟੀਚਿਆਂ ਦੇ ਵਿੱਚ ਸਪਸ਼ਟਤਾ, ਉਸ ਬਾਰੇ ਵਿਜ਼ੂਅਲਾਈਜੇਸ਼ਨ ਅਤੇ ਲਗਾਤਾਰ ਐਕਸ਼ਨ ਲੈਂਦੇ ਹੋ, ਤਾਂ ਤੁਸੀਂ ਸੱਚਮੁੱਚ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹੋ। ਹੁਣ ਸਵਾਲ ਇਹ ਆ ਕਿ ਤੁਸੀਂ ਸਿਰਫ ਇਸ ਵੀਡੀਓ ਨੂੰ ਦੇਖ ਕੇ ਛੱਡ ਦਿਓਗੇ ਜਾਂ ਅੱਜ ਤੋਂ ਹੀ ਆਪਣੀ ਸੋਚ, ਕੰਮ ਦੋਵਾਂ ਨੂੰ ਬਦਲਣਾ ਸ਼ੁਰੂ ਕਰੋਗੇ। ਹੁਣ ਵਾਰੀ ਤੁਹਾਡੀ ਹੈ, ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਸੀਂ manifestation ਦੇ ਵਿੱਚ ਵਿਸ਼ਵਾਸ ਕਰਦੇ ਹੋ ਜਾਂ ਤੁਹਾਡੇ ਲਈ ਇਹ ਸਿਰਫ ਚੱਲ ਰਿਹਾ ਇੱਕ ਟ੍ਰੈਂਡ ਹੈ। ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਲਈ manifestation ਦਾ ਇੱਕ ਸਾਇੰਸ ਬੇਸਡ ਬਲੂਪ੍ਰਿੰਟ ਬਣਾਵਾਂ, ਤਾਂ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇੱਥੇ ਅਸੀਂ ਸਿਰਫ ਕਹਾਣੀਆਂ ਨਹੀਂ ਬਲਕਿ ਸੱਚਾਈ ਅਤੇ ਐਕਸ਼ਨ ਦੇ ਆਧਾਰ ਤੇ ਵੀਡੀਓ ਲੈ ਕੇ ਆਉਂਦੇ ਹਾਂ।